ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਅਤੇ ਉਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਹੁਣ ਤੱਕ ਸਰਵਣ ਕਰ ਚੁੱਕੇ ਹੋ ਪੰਜ ਸੌ ਚੌਂਹਠ ਸੰਦ। ਇਸ ਤੋਂ ਅੱਗੇ ਆਓ ਆਪ ਦੇਖਦੇ ਹਾਂ ਅੱਗੇ ਮਹਾਰਾਜ ਸਾਧ ਸੰਗਤ ਜੀ ਕੀ ਫਰਮਾਨ ਕਰਦੇ ਹਨ ਕਿ ਸੋਭੇ ਮਹਾਰਾਜ, ਕਲਕੀ ਅਵਤਾਰ ਜੀ ਮਹਾਰਾਜ ਜੋ ਹਨ ਉਹ ਸੋਭਾ ਪਾ ਰਹੇ ਹਨ, ਜਗਤ ਦੀ ਸੋਭਾ ਪਾ ਰਹੇ ਹਨ, ਕਿਉਂਕਿ ਉਹ ਕਲਯੁਗ ਦਾ ਜੰਗ ਜਿੱਤ ਚੁੱਕੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਸ਼ਰੀ ਰਹਿ ਲਾਜ, ਉਸ ਨੂੰ ਦੇਖ ਕੇ ਸਾਧ ਸੰਗਤ ਜੀ ਉਹਨਾਂ ਦੀ ਸੋਭਾ ਨੂੰ ਦੇਖ ਕੇ ਜੋ ਅਪਸਰਾਵਾਂ ਹਨ ਉਹ ਸ਼ਰਮਸ਼ਾਰ ਹੋ ਰਹੀਆਂ ਹਨ, ਸ਼ਰਮਾ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਤਿ ਰੀਝ ਮਧ ਬੈਨ, ਬਹੁਤ ਪ੍ਰਸੰਨ ਅਤੇ ਮਿੱਠੇ ਬੋਲਾਂ ਵਾਲੇ ਹਨ ਕਲਕੀ ਅਵਤਾਰ ਜੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਸ ਰੰਗ ਭਰੇ ਨੈਣ, ਅਤੇ ਜੋ ਉਹਨਾਂ ਦੇ ਨੈਣ ਹਨ, ਜੋ ਉਹਨਾਂ ਦੇ ਨੇਤਰ ਹਨ ਸਾਧ ਸੰਗਤ ਜੀ ਪ੍ਰੇਮ ਰਸ ਵਿੱਚ ਭਰੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋਹਤ ਅਨੁਪਾਸ਼, ਚੰਗੇ ਅਨੁਪਮ ਚੰਗੇ ਢੰਗ ਨਾਲ ਸੁਭਾਏਮਾਨ ਹਨ। ਮਹਾਰਾਜ ਕੀ ਕਹਿੰਦੇ ਹਨ ਕਿ ਕਾਸ਼ੇ ਮਨੋਕਾਸ਼, ਇੰਜ ਪ੍ਰਤੀਤ ਹੁੰਦਾ ਹੈ ਮਾਨੋ ਕਿ ਚੰਗੀ ਤਰ੍ਹਾਂ ਨਾਲ ਸ਼ਿੰਗਾਰਿਆ ਗਿਆ ਹੋਵੇ, ਚੰਗੀ ਤਰ੍ਹਾਂ ਦੇ ਨਾਲ ਤਿਆਰ ਕੀਤਾ ਗਿਆ ਹੋਵੇ ਉਹਨਾਂ ਨੂੰ। ਜਿਵੇਂ ਸਾਧ ਸੰਗਤ ਜੀ ਵਿਆਹ ਦੇ ਵਾਸਤੇ ਕੋਈ ਲਾੜੇ ਨੂੰ ਤਿਆਰ ਕੀਤਾ ਹੁੰਦਾ ਹੈ, ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਸ਼ਿੰਗਾਰਿਆ ਗਿਆ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰੀਝੈ ਸੁਰੀ ਦੇਖ, ਉਹਨਾਂ ਨੂੰ ਦੇਖ ਕੇ, ਉਹਨਾਂ ਦੇ ਰੂਪ ਨੂੰ ਵੇਖ ਵੇਖ ਕੇ, ਸੂਈ ਤੋਂ ਭਾਵ ਕਹੀਏ ਕਿ ਦੇਵ ਇਸਤਰੀਆਂ ਜੋ ਹਨ ਉਹ ਰੀਝ ਰਹੀਆਂ ਹਨ, ਉਹ ਰੱਜ ਰਹੀਆਂ ਹਨ ਉਹਨਾਂ ਨੂੰ ਦੇਖ ਦੇਖ ਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਾਵ ਲੜੇ ਭੇਖ, ਉਹਨਾਂ ਦਾ ਰਾਵਲਾ ਵਰਗਾ ਭੇਖ ਹੈ। ਰਾਵਲ ਤੋਂ ਭਾਵ ਕਹੀਏ ਸਾਧ ਸੰਗਤ ਜੀ ਕਿ ਸ਼ਾਹੀ ਰਾਜ ਘਰਾਣੇ ਦੇ ਰਾਜ ਦਾ ਰਾਜਕੁਮਾਰ ਜਿਵੇਂ ਹੋਵੇ, ਸ਼ਾਹੀ ਘਰਾਣੇ ਦੇ ਰਾਜ ਦੇ ਨਾਲ ਸੰਬੰਧਿਤ ਹੋਵੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੇਖੇ ਜਿਨੈ ਨੈਕ, ਜਿਨ੍ਹਾਂ ਨੇ ਕਲਕੀ ਨੂੰ ਥੋੜ੍ਹਾ ਜਿਹਾ ਵੀ ਵੇਖਿਆ ਹੈ, ਥੋੜ੍ਹੀ ਵੀ ਜਿਨ੍ਹਾਂ ਨੂੰ ਕਲਕੀ ਅਵਤਾਰ ਜੀਆਂ ਦੀ ਝਲਕ ਪਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲਾਗੈ ਤਿਸੈ ਐਖ, ਉਸ ਦੀਆਂ ਅੱਖਾਂ ਇਹਨਾਂ ਵੱਲ ਲੱਗ ਗਈਆਂ ਹਨ, ਉਹ ਇਹਨਾਂ ਵੱਲ ਖਿੱਚੇ ਚਲੇ ਆ ਰਹੇ ਹਨ ਜਿਨ੍ਹਾਂ ਨੇ ਵੀ ਉਹਨਾਂ ਨੂੰ ਇੱਕ ਵਾਰੀ ਦੇਖ ਲਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਿਜੈ ਸੁਰੀ ਨਾਰ, ਦੇਵ ਇਸਤਰੀਆਂ ਪ੍ਰਸੰਨ ਹੋ ਰਹੀਆਂ ਹਨ ਉਹਨਾਂ ਨੂੰ ਦੇਖ ਦੇਖ ਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੇਖੈ ਧਰੇ ਪਾਰ, ਅਤੇ ਪ੍ਰੇਮ ਪੂਰਵਕ ਇਹਨਾਂ ਵੱਲ ਤੱਕਦੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰੰਗੇ ਮਹਾਰੰਗ, ਮਹਾਰੰਗ ਤੋਂ ਭਾਵ ਕਹੇ ਕਿ ਪ੍ਰੇਮ ਦੇ ਰੰਗ ਦੇ ਵਿੱਚ ਸਾਧ ਸੰਗਤ ਜੀ ਰੰਗੇ ਹੋਏ ਹਨ। ਮਹਾਰਾਜ ਕੀ ਕਹਿੰਦੇ ਹਨ ਕਿ ਲਾਜੈ ਲੱਖ ਅਨੰਗ, ਇਹਨਾਂ ਨੂੰ ਦੇਖ ਕੇ ਅਨੰਗ ਭਾਵ ਕਹੀਏ ਕਿ ਕਾਮਦੇਵ, ਕਾਮ ਦਾ ਜੋ ਦੇਵਤਾ ਹੈ, ਕਾਮਦੇਵ ਜੋ ਹੈ ਉਹ ਵੀ ਸ਼ਰਮਿੰਦਾ ਹੋ ਰਿਹਾ ਹੈ। ਇੰਨਾ ਸੁੰਦਰ ਕਲਕੀ ਅਵਤਾਰ ਜੀ ਨਜ਼ਰ ਆ ਰਹੇ ਹਨ, ਦਿਖਾਈ ਦਿੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਿਤੰਗੰ ਚਿਰੈ ਸਤਰ, ਵੈਰੀ ਵੇਖ ਕੇ ਚਿੱਤ ਵਿੱਚ ਚਿੱਤਰਦਾ ਹੈ, ਚਿੱਤ ਵਿੱਚ ਚਿੜਦਾ ਹੈ। ਕਹਿਣ ਤੋਂ ਭਾਵ ਕਿ ਵੈਰੀ ਜੋ ਹੈ ਉਹ ਦੇਖ ਕੇ ਉਹਨਾਂ ਨੂੰ ਖਿਝ ਰਿਹਾ ਹੈ, ਚਿੜ ਰਿਹਾ ਹੈ, ਸੜ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲੱਗੇ ਜਨੋ ਅਤਰ, ਇੰਜ ਪ੍ਰਤੀਤ ਹੁੰਦਾ ਮਾਨੋ ਉਸ ਨੂੰ ਤੀਰ ਲੱਗ ਗਿਆ ਹੋਵੇ। ਕਲਕੀ ਅਵਤਾਰ ਜੀ ਨੂੰ ਦੇਖ ਕੇ ਵੈਰੀ ਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਉਸ ਨੂੰ ਤੀਰ ਵੱਜ ਗਿਆ ਹੋਵੇ ਕੋਈ। ਉਹਨਾਂ ਦੀ ਸੋਭਾ ਨੂੰ ਦੇਖ ਕੇ ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋਭੇ ਮਹਾਸੋਭ, ਮਹਾਨ ਸੋਭਾ ਨਾਲ ਸੋਭ ਰਹੇ ਹਨ। ਮਹਾਰਾਜ ਕਹਿੰਦੇ ਹਨ ਕਿ ਅਸ਼ਰੀ ਰਹਿ ਲੋਭ, ਅਪਸਰਾਵਾਂ ਲਭਾਇਮਾਨ ਹੋ ਰਹੀਆਂ ਹਨ। ਉਹਨਾਂ ਨੂੰ ਦੇਖ ਦੇਖ ਕੇ ਅੱਗੇ ਮਹਾਰਾਜ ਕਹਿੰਦੇ ਹਨ ਕਿ ਆਂਜੇ ਇਸੇ ਨੈਣ, ਨੈਣਾਂ ਵਿੱਚ ਇਸ ਤਰ੍ਹਾਂ ਸੁਰਮਾ ਲੱਗਿਆ ਹੋਇਆ ਹੈ। ਆਂਜੇ ਭਾਵ ਕਹੀਏ ਸੁਰਮਾ, ਨੈਣਾਂ ਦੇ ਵਿੱਚ ਇਸ ਤਰ੍ਹਾਂ ਲੱਗਿਆ ਹੋਇਆ ਹੈ। ਜਾਗੇ ਮਨੋ ਰੈਨ, ਮਾਨੋ ਸਾਰੀ ਰਾਤ ਜਾਗਦੇ ਰਹੇ ਹੋਣ। ਅੱਖਾਂ ਦੇ ਵਿੱਚ ਸੁਰਮਾ ਇਸ ਤਰ੍ਹਾਂ ਲੱਗਿਆ ਹੈ ਕਿ ਜਿਵੇਂ ਸਾਰੀ ਰਾਤ ਹੀ ਜਾਗ ਰਹੇ ਹੋਣ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰੂਪਮ ਭਰੇ ਰਾਗ, ਪ੍ਰੇਮ ਅਤੇ ਰੂਪ ਦੇ ਭਰੇ ਹੋਏ ਹਨ। ਮਹਾਰਾਜ ਕੀ ਕਹਿੰਦੇ ਹਨ ਕਿ ਸੋਭੇ ਸੋ ਸੁਹਾਗ, ਉਹ ਸੁਭਾਗਸ਼ਾਲੀ ਸੋਭ ਰਹੇ ਹਨ। ਮਹਾਰਾਜ ਕਹਿੰਦੇ ਹਨ ਕਿ ਕਾਸ਼ੇ ਨਟਨ ਰਾਜ, ਨਟਰਾਜ ਵਾਂਗ ਸਜੇ ਹੋਏ ਹਨ। ਸਾਧ ਸੰਗਤ ਜੀ, ਨਟ ਤੋਂ ਕਹੀਏ ਨਾਚ ਅਤੇ ਰਾਜ ਤੋਂ ਕਹੀਏ ਰਾਜਾ। ਨਾਚ ਕਰਨ ਵਾਲਿਆਂ ਦੇ ਸਭ ਤੋਂ ਮੋਢੀ ਰਾਜੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾਚੈ ਮਨੋ ਬਾਜ, ਅਤੇ ਚੰਚਲ ਇਤਨੇ ਹਨ। ਬਾਜ ਇੱਥੇ ਕਹੀਏ ਘੋੜੇ ਨੂੰ, ਇਤਨੇ ਚੰਚਲ ਹਨ ਮਾਨੋ ਘੋੜਾ ਨੱਚ ਰਿਹਾ ਹੋਵੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਆਖੈ ਮਨੋ ਬਾਣ, ਅੱਖਾਂ ਮਾਨੋ ਬਾਣ ਹੋਣ, ਅੱਖਾਂ ਮਾਨੋ ਤੀਰ ਹੋਣ, ਤੀਰ ਦੇ ਵਾਂਗੂ ਉਹਨਾਂ ਦੀ ਤਿੱਖੀ ਨਿਗਾਹ ਹੋਵੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੈਦੋ ਧਰੇ ਸਾਨ, ਜੋ ਸਾਨ ਉੱਤੇ ਚੜ੍ਹਾ ਕੇ ਤਿੱਖੇ ਕੀਤੇ ਗਏ ਹਨ, ਇਸ ਤਰ੍ਹਾਂ ਦੇ ਉਹਨਾਂ ਦੇ ਨੈਣ ਹਨ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਜਾਨੇ ਲਗੇ ਜਾਹੇ, ਜਿਸ ਨੂੰ ਜਾ ਕੇ ਇਹ ਬਾਣ ਲੱਗਦੇ ਹਨ। ਕਹਿਣ ਤੋਂ ਭਾਵ ਕਹੀਏ ਕਿ ਜਿਸ ਨੂੰ ਵੀ ਉਹ ਦੇਖਦੇ ਹਨ, ਜਿਸ ਦੇ ਵੱਲ ਵੀ ਤੱਕਦੇ ਹਨ। ਯਾ ਕੋ ਕਹੇ ਕਾਹ, ਉਸ ਦਾ ਹਾਲ ਕੌਣ ਕਹਿ ਸਕਦਾ ਹੈ, ਉਸ ਦਾ ਹਾਲ ਬਿਆਨ ਕਰਨ ਤੋਂ ਪਰੇ ਹੈ, ਵਰਣਨ ਤੋਂ ਵੀ ਪਰੇ ਹੈ ਸੰਗਤ ਜੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਖਦਾ ਬ੍ਰਿਧ ਛੰਦ ਕੇ ਕਾਛੇ ਕਾਸ਼ ਧਾਰੀ ਹੈ, ਜਾਂ ਤਾਂ ਸਵਾਂਗੀ ਨੇ ਸਵਾਂਗ ਧਾਰਿਆ ਹੋਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿ ਰਾਜਾ ਅਧਿਕਾਰੀ ਹੈ, ਜਾਂ ਅਧਿਕਾਰ ਵਾਲਾ ਰਾਜਾ ਹੈ, ਜੋ ਸਾਰਿਆਂ ਦੇ ਉੱਪਰ ਆਪਣਾ ਅਧਿਕਾਰ ਚਲਾ ਰਿਹਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਭਾਗ ਕੋ ਸੁਭਾਗ ਹੈ, ਜਾਂ ਭਾਗ ਦਾ ਸੁਭਾਗ ਵਿਧਾਤਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰੰਗੋ ਅਨੁਰਾਗ ਹੈ, ਜਾਂ ਪ੍ਰੇਮੀਆਂ ਦਾ ਰੰਗਿਆ ਹੋਇਆ ਹੈ, ਜਾਂ ਆਪਣੇ ਜੋ ਪ੍ਰੇਮੀ ਹਨ ਉਹਨਾਂ ਦਾ ਰੰਗਿਆ ਹੋਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਹਾਰਾਜ ਕਹਿੰਦੇ ਹਨ ਕਿ ਸ਼ੋਭੈ ਛਤਰਧਾਰੀ ਛੈ, ਜਾਂ ਛਤਰਧਾਰੀ ਵਰਗੇ ਸ਼ੋਭਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿ ਛਤਰੀ ਅਤਰ ਵਾਰੀ ਛੈ, ਜਾਂ ਅਸਤਰਾਂ ਵਾਲੇ ਹਨ, ਅਸਤਰਾਂ ਵਾਲੇ ਛਤਰੀ ਹਨ, ਸ਼ਸਤਰਧਾਰੀ ਵੀ ਹਨ ਅਤੇ ਅਸਤਰ ਵੀ ਹਨ ਉਹਨਾਂ ਦੇ ਕੋਲ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿ ਆਂਜੇ ਬਾਨ ਬਾਨੀ ਸੇ, ਜਾਂ ਬਾਣਾਂ ਨਾਲ ਸੱਜੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਾਸ਼ੀ ਕਾਸ਼ ਕਾਰੀ ਹੈ, ਜਾਂ ਚੰਗੀ ਤਰ੍ਹਾਂ ਨਾਲ ਸੰਵਾਰੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿ ਕਾਮੀ ਕਾਮ ਬਾਣ ਸੇ, ਜਾਂ ਕਾਮਦੇਵ ਦੇ ਬਾਣ ਵਰਗੇ ਕਾਮੀ ਹਨ। ਕਹਿਣ ਤੋਂ ਭਾਵ ਇਹ ਨਹੀਂ ਹੈ ਕਿ ਉਹ ਕਾਮੀ ਹਨ, ਉਹਨਾਂ ਦੇ ਵਿੱਚ ਕਾਮ ਵਾਸਨਾ ਹੈ, ਇਹ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਕਾਮਦੇਵ ਦੇ ਬਾਣ ਵਰਗੇ ਹਨ। ਉਹਨਾਂ ਦੇ ਵੱਲ ਦੇਖ ਕੇ ਇਸਤਰੀਆਂ ਲੁਭਾਇਮਾਨ ਹੋ ਰਹੀਆਂ ਹਨ, ਪਰ ਉਹਨਾਂ ਦੇ ਮਨ ਦੇ ਵਿੱਚ ਅਜਿਹੀ ਕੋਈ ਗਲਤ ਵਿਚਾਰ ਨਹੀਂ। ਅੱਗੇ ਮਹਾਰਾਜ ਕਹਿੰਦੇ ਹਨ ਕਿ ਫੂਲੇ ਫੂਲ ਮਾਲ ਸੇ, ਫੁੱਲਾਂ ਦੀ ਮਾਲਾ ਦੇ ਸ਼੍ਰੋਮਣੀ ਫੁੱਲ ਹਨ। ਇੱਕ ਫੁੱਲਾਂ ਦੀ ਮਾਲਾ ਹੁੰਦੀ ਹੈ ਜਿਸ ਦੇ ਵਿੱਚ ਇੱਕ ਰੰਗ ਦੇ ਕਈ ਫੁੱਲ ਹੁੰਦੇ ਹਨ, ਪਰ ਇੱਕ ਉਹਨਾਂ ਦੇ ਵਿੱਚ ਫੁੱਲ ਜੋ ਸਭ ਤੋਂ ਅਲੱਗ ਦਿਖਦਾ ਹੈ, ਜਾਂ ਮਹਾਰਾਜ ਕਹਿੰਦੇ ਕਿ ਉਹਨਾਂ ਵਰਗੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰੰਗੇ ਰੰਗ ਰਾਗ ਸੇ, ਜਾਂ ਫਿਰ ਪ੍ਰੇਮ ਦੇ ਰੰਗ 'ਚ ਰੰਗੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁੰਦਰ ਸੁਹਾਗ ਸੇ, ਜਾਂ ਸੁੰਦਰਤਾ ਦੇ ਸੁਭਾਗ ਵਿਧਾਤਾ ਵਰਗੇ ਹਨ।
ਸਾਧ ਸੰਗਤ ਜੀ, ਜਾਂ ਸੁੰਦਰਤਾ ਦੇ ਸੁਭਾਗ ਵਿਧਾਤਾ ਵਰਗੇ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੰਗਤ ਜੀ ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।